ਪਿੰਡ ਧੁਲੇਤਾ 'ਚ ਜਗਤ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਨੂੰ ਲੈ ਕੇ bahujan samaj party ਤੇ punjab police 'ਚ ਧੱਕਾ ਮੁੱਕੀ ਸ਼ੁਰੂ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਦੇਖਦੇ ਰਹੋ। ਲਗਾਤਾਰ punjab police ਦੇ ਖਿਲਾਫ bahujan samaj party ਨੇ ਲਗਾਏ ਮੁਰਦਾਬਾਦ ਦੇ ਨਾਅਰੇ, ਆਮ ਆਦਮੀ ਪਾਰਟੀ ਖਿਲਾਫ ਲੱਗੇ ਨਾਅਰੇ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਪਿੰਡ ਵਾਸੀਆਂ ਦੇ ਨਾਲ punjab police ਦੀ ਧੱਕਾ ਮੁੱਕੀ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। bahujan samaj party ਦੇ ਪੰਜਾਬ ਪ੍ਰਧਾਨ avatar singh karimpuri ਨੇ ਰੱਖ ਦਿੱਤੀ ਸਭ ਤੋਂ ਵੱਡੀ ਰੈਲੀ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਪਿੰਡ ਧੁਲੇਤਾ ਤੋਂ। ਜੇਸੀਬੀ ਦੇ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਦੀਆਂ ਦੀਵਾਰਾਂ ਤੋੜੀਆਂ ਗਈਆਂ। ਲਗਾਤਾਰ ਤਸਵੀਰਾਂ ਦੇਖਦੇ ਰਹੋ।
ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ! punjab sarkar ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਹੱਕਾਂ ਲਈ ਜੋ ਲੜਦੇ ਲੋਕ ਜੇਲ੍ਹਾਂ ਤੋਂ ਨਹੀਂ।
ਮੰਤਰੀ bhagwant mann ਦੀ ਮਰਜ਼ੀ ਨਾਲ ਹੱਲ ਨਹੀਂ ਹੋਊਗਾ। ਇਹ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਹੱਲ ਕੀਤਾ ਜਾਊਗਾ। ਇਸ ਕਰਕੇ ਪੰਜਾਬ ਦੀ ਸਰਕਾਰ ਭੁੱਲ ਜਾਏ ਕਿ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਪੁਲਿਸ ਦੇ ਜ਼ਬਰ ਨਾਲ ਦਬਾਇਆ ਜਾ ਸਕਦਾ ਹੈ। ਅਸੀਂ ਮੁਕਾਬਲਾ ਕਰਾਂਗੇ, ਲੜਾਈ ਲੜਾਂਗੇ। ਗੁਰੂ ਰਵਿਦਾਸ ਜੀ ਦੇ ਸਨਮਾਨ ਮੇਂ ਬੀਐਸਪੀ ਮੈਦਾਨ ਮੇਂ। ਕੱਲ ਦੁਪਹਿਰ ਇੱਕ ਵਜੇ bahujan samaj party ਪਿੰਡ ਨੰਗਲ ਦੇ ਵਿੱਚ ਵਿਧਾਨ ਸਭਾ ਹਲਕਾ ਫਿਲੌਰ ਅਤੇ ਸਾਰੇ ਦੁਆਬੇ ਦੀ ਮੀਟਿੰਗ ਰੱਖੀ ਗਈ ਹੈ। ਪੂਰੇ ਦੁਆਬੇ ਚੋਂ ਗੁਰੂ ਨਾਮ ਲੇਵਾ ਸੰਗਤਾਂ ਠੀਕ ਇੱਕ ਵਜੇ ਨੰਗਲ ਪਹੁੰਚਣਗੀਆਂ ਔਰ ਨੰਗਲ ਦੀ ਧਰਤੀ ਤੋਂ ਪਿੰਡ ਧੁਲੇਤਾ 'ਚ bahujan samaj party ਵੱਲੋਂ ਵੱਡੀ ਰੈਲੀ ਕਰਨ ਦਾ ਫੈਸਲਾ ਔਰ ਡੇਟ ਦਾ ਐਲਾਨ ਕੀਤਾ ਜਾਊਗਾ। ਗੁਰੂ ਰਵਿਦਾਸ ਜੀ ਦੇ ਸਨਮਾਨ ਮੇਂ ਬੀਐਸਪੀ ਮੈਦਾਨ। ਕਿਸੇ ਵੀ ਕੀਮਤ ਤੇ punjab sarkar ਕੰਨ ਖੋਲ ਕੇ ਸੁਣ ਲਵੇ, ਜ਼ਿਲ੍ਹੇ ਦਾ ਪ੍ਰਸ਼ਾਸਨ ਸੁਣ ਲਵੇ, ਜਾਬਰ ਧਿਰਾਂ ਸੁਣ ਲੈਣ ਕਿ ਕਿਸੇ ਵੀ ਕੀਮਤ ਤੇ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਸਰਕਾਰ ਦੇ ਜ਼ਬਰ ਅੱਗੇ ਬਿਲਕੁਲ ਝੁਕਣ ਨੂੰ ਤਿਆਰ ਨਹੀਂ, ਕਿਉਂਕਿ ਪੰਚਾਇਤ ਨੇ ਪਹਿਲਾਂ ਮਤਾ ਪਾ ਕੇ ਉਹ ਜਗ੍ਹਾ ਦਿੱਤੀ ਹੈ ਔਰ ਪੰਚਾਇਤ ਵੱਲੋਂ ਮਤਾ ਪਾ ਕੇ ਜਗ੍ਹਾ ਦੇਣ ਤੋਂ ਬਾਅਦ ਉੱਥੇ ਚਾਰ ਦੀਵਾਰੀ ਕੀਤੀ ਗਈ ਸੰਗਤਾਂ ਦੇ ਪੈਸੇ ਦੇ ਨਾਲ। ਗੁਰੂ ਰਵਿਦਾਸ ਗੁਰੂ ਘਰ ਦੇ ਉੱਪਰ punjab sarkar ਨੇ ਜੋ ਹਮਲਾ ਕਰਵਾਇਆ, ਦੀਵਾਰਾਂ ਤੋੜੀਆਂ, ਗੁਰੂ ਘਰ ਦੀਆਂ ਦੀਵਾਰਾਂ ਦੀਵਾਰਾਂ ਨੂੰ ਡਿਮੋਲਿਸ਼ ਕੀਤਾ, ਮੈਂ bahujan samaj party punjab ਵੱਲੋਂ punjab sarkar ਦੇ ਇਸ ਜਾਬਰ ਰਵੱਈਏ ਦੀ ਨਿੰਦਾ ਕਰਦਾ ਔਰ ਜੋ ਗੁਰੂ ਰਵਿਦਾਸ ਦੇ ਪ੍ਰਤੀ ਪੰਜਾਬ ਦੇ ਮੁੱਖ ਮੰਤਰੀ ਆਮ ਪਾਰਟੀ ਦੇ ਸਰਕਾਰ ਦੇ ਅੰਦਰ ਨਫ਼ਰਤ ਵਾ, ਕਿਉਂਕਿ ਖੁਰਾਲਗੜ੍ਹ ਸਾਹਿਬ 'ਚ ਵੀ ਸ਼ਰਾਬ ਦੇ ਠੇਕੇ ਖੋਲੇ ਹੋਆ, ਜਿੱਥੇ ਸੰਗਤਾਂ ਸ਼ਰਧਾ ਨਾਲ ਜਾਂਦੀਆਂ, ਇਹ ਉਹਨੂੰ ਨਸ਼ੇ ਦੇ ਕੇਂਦਰ ਵਜੋਂ ਡਿਵੈਲਪ ਕਰ ਰਹੇ ਆ। ਤੋ ਇਹ ਇਸ ਤੋਂ ਇਲਾਵਾ ਇਹਨਾਂ ਨੇ ਪਹਿਲਾਂ ਕਰਤਾਰਪੁਰ ਦੇ ਵਿੱਚ ਵੀ ਗੁਰੂ ਰਵਿਦਾਸ ਘਰਾਂ ਦੇ ਵਿੱਚ ਡਿਸਪਿਊਟ ਪੈਦਾ ਕੀਤਾ, ਹੁਸ਼ਿਆਰਪੁਰ ਜ਼ਿਲ੍ਹੇ 'ਚ ਵੀ ਇਹ ਜਗ੍ਹਾ ਜਗ੍ਹਾ ਡਿਸਪਿਊਟ ਪੈਦਾ ਕਰਕੇ ਫਿਰ ਇਹ ਸਰਕਾਰੀ ਜ਼ਬਰ ਦਾ, ਪੁਲਿਸ ਤੰਤਰ ਦਾ ਇਸਤੇਮਾਲ ਕਰਕੇ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਤੇ ਜ਼ੁਲਮ ਜ਼ਬਰ ਕਰਦੇ ਆ। bahujan samaj party ਵੱਲੋਂ ਅਸੀਂ ਸਰਕਾਰ ਦੇ ਇਸ ਜ਼ਬਰ ਦੀ ਨਿੰਦਾ ਕਰਦੇ ਆ। ਕੱਲ ਠੀਕ ਇੱਕ ਵਜੇ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਦੀ ਮੀਟਿੰਗ ਅਸੀਂ ਪਿੰਡ ਨੰਗਲ ਦੇ ਵਿੱਚ ਬੁਲਾਈ ਆ। ਮੈਂ ਦੁਆਬੇ ਦੀਆਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ, ਬੀਐਸਪੀ ਦੇ ਵਰਕਰਾਂ ਨੂੰ ਬੇਨਤੀ ਕਰਦਾ ਕਿ ਉਹ ਕੱਲ ਇੱਕ ਵਜੇ ਆਉਣ, ਉੱਥੋਂ ਅਗਲਾ ਪ੍ਰੋਗਰਾਮ ਐਲਾਨਿਆ ਜਾਊਗਾ ਔਰ bahujan samaj party ਪਿੰਡ ਧੁਲੇਤਾ ਦੇ ਵਿੱਚ ਹੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਬੜਾ ਇਕੱਠ ਬੁਲਾ ਕੇ ਪੰਜਾਬ ਦੀ ਸਰਕਾਰ ਨੂੰ ਮਜਬੂਰ ਕਰੇਗੀ ਕਿ ਉਹ ਆਪਣੇ ਫੈਸਲੇ ਨੂੰ ਬਦਲੇ ਔਰ ਆਪਣੀ ਗਲਤੀ ਨੂੰ ਸੁਧਾਰੇ।
bahujan samaj party ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕੱਲ ਨੂੰ ਪ੍ਰਸ਼ਾਸਨ ਨੇ ਕਿਹਾ ਕਿ ਅਸੀਂ ਪੰਜ ਪੰਜ ਦੀ ਟੀਮ ਬਿਠਾਵਾਂਗੇ ਔਰ ਉਹਦੇ ਵਿੱਚ ਬੀਐਸਪੀ ਦੇ ਵੀ ਦੋ ਚਾਰ ਜ਼ਿੰਮੇਵਾਰ ਸਾਡੇ ਨੁਮਾਇੰਦੇ ਬੈਠਣਗੇ। ਸਪਸ਼ਟ ਹੋ ਸਾਡਾ ਸਟੈਂਡ ਕਿ ਸਰਕਾਰ ਸੰਗਤ ਦੀਆਂ ਭਾਵਨਾਵਾਂ ਦਾ ਸਤਿਕਾਰ ਕਰੇ, ਸੰਗਤ ਦੀਆਂ ਭਾਵਨਾਵਾਂ ਨੂੰ ਕ੍ਰਸ਼ ਕਰਕੇ। ਦੇਖੋ, ਜਨਤੰਤਰ ਕਿਆ ਹੈ? ਜਨਤੰਤਰ ਦੇ ਵਿੱਚ ਜਨਤਾ ਦੀ ਚੁਣੀ ਹੋਈ ਸਰਕਾਰ ਜਨਤਾ ਦੀਆਂ ਭਾਵਨਾਵਾਂ ਦਾ ਸਨਮਾਨ ਕਰੇ, ਇਹ ਉਹਦੀ ਪਹਿਲੀ ਜ਼ਿੰਮੇਵਾਰੀ ਹੁੰਦੀ। ਤੋ ਜਨਤਾ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਚਾਹੁੰਦੀ ਹੈ ਕਿ ਗੁਰੂ ਰਵਿਦਾਸ ਜੀ ਦੇ ਗੁਰੂ ਘਰ ਨੂੰ ਜੋ ਇਹਨਾਂ ਨੇ ਤੋੜਿਆ, ਉਹਦਾ ਸਟੇਟਸ ਵੋਹੀ ਪਹਿਲੇ ਵਾਲਾ ਹੀ ਬਹਾਲ ਹੋਣਾ ਚਾਹੀਦਾ ਔਰ ਜ਼ਿੰਮੇਵਾਰ ਅਧਿਕਾਰੀ ਡੀਸੀ, ਐਸਐਸਪੀ ਜੋ ਹੈ, ਉਹਨਾਂ ਦੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ। ਤੋ ਸਰਕਾਰ ਅਗਰ ਇਹ ਚਾਹੁੰਦੀ ਹੈ ਕਿ ਅਸੀਂ ਇਸ ਭੁੱਲ ਨੂੰ ਸੁਧਾਰੀਏ, ਤਾਂ bahujan samaj party ਦੀ ਸਲਾਹ ਮੁਤਾਬਕ ਉਹਨੂੰ ਸਹੀ ਦਿਸ਼ਾ 'ਚ ਅੱਗੇ ਵਧਣਾ ਚਾਹੀਦਾ। ਕੱਲ ਅਸੀਂ ਇੱਕ ਵਜੇ ਨੰਗਲ ਦੇ ਵਿੱਚ ਮੀਟਿੰਗ ਬੁਲਾਈ ਆ, ਉੱਥੇ ਅਸੀਂ ਅਗਲੀ ਡੇਟ ਦਾ ਐਲਾਨ ਕਰਾਂਗੇ। ਪਿੰਡ ਧੁਲੇਤੇ ਦੇ ਵਿੱਚ ਬੜੀ ਰੈਲੀ ਕਰਨੀ।
ਪਰ ਸਰ, ਪ- ਪ੍ਰਸ਼ਾਸਨ ਕਹਿ ਰਿਹਾ ਹੈ, ਪੰਚਾਇਤ ਵੱਲੋਂ ਮਤਾ ਪਾ ਕੇ ਜਾਂ ਕੰਪਲੇਂਟ ਦਿੱਤੀ ਗਈ ਸੀ ਕਿ ਇੱਥੇ ਇੱਕ ਗਰਾਊਂਡ ਬਣਾਈ ਜਾਣੀ ਹੈ, ਅਸੀਂ ਗੁਰੂ ਘਰ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ ਹੈ।
ਦੇਖੋ, ਪ੍ਰਸ਼ਾਸਨ ਜੋ ਕਹਿੰਦਾ, ਇਹ ਪ੍ਰਸ਼ਾਸਨ ਦਾ ਵਰਸ਼ਨ ਹੈ। ਜਿਹੜਾ ਮਤਾ ਪਾ ਕੇ ਦਿੱਤਾ, ਉਹ ਗਰਾਊਂਡ ਦਾ ਮਤਾ ਦਿਖਾਵੇ ਪ੍ਰਸ਼ਾਸਨ ਕਿੱਥੇ ਹੈ। ਜਿਹੜਾ ਪਹਿਲਾਂ ਮਤਾ ਪਾ ਕੇ ਦਿੱਤਾ, ਉਹਦੇ ਵਿੱਚ ਕਿੱਥੇ ਗਰਾਊਂਡ ਦਾ ਮਤਾ ਹੈ? ਪ੍ਰਸ਼ਾਸਨ ਝੂਠ ਬੋਲ ਰਿਹਾ। ਪ੍ਰਸ਼ਾਸਨ ਸ਼ਾਸਕ ਸ਼ਾਸਕਾਂ ਦੇ ਪਾਪ ਨੂੰ ਢੱਕਣ ਦੀ ਕੋਸ਼ਿਸ਼ ਕਰ ਰਿਹਾ। ਐਸਾ ਕੋਈ ਮਤਾ ਜਿਹੜਾ ਸਾਡੇ ਕੋਲ ਮਤਾ ਆਇਆ, ਤੁਹਾਡੇ ਕੋਲ ਕਾਪੀ ਹੈ ਉਹਦੀ?
ਬਿਲਕੁਲ ਕੋਲ ਹੈ ਜੀ।
ਦਿਖਾਓ ਕਾਪੀ। ਇਹਦੇ ਵਿੱਚ, ਇਸ ਕਾਪੀ ਦੇ ਵਿੱਚ
ਸਾਰੀ ਪੰਚਾਇਤ ਵੀ ਨਹੀਂ ਸਹਿਮਤ, ਪੰਚਾਇਤ ਵੀ ਨਾਲ ਹੈਗੀ ਆ।
ਇਹਦੇ ਵਿੱਚ ਦੱਸੋ, ਇਹਦੇ ਵਿੱਚ ਕਮਿਊਨਿਟੀ ਹਾਲ ਲਿਖਿਆ ਹੈ, ਸ਼੍ਰੀ ਗੁਰੂ ਰਵਿਦਾਸ ਕਮਿਊਨਿਟੀ ਹਾਲ, ਤੇ ਉਹਦੀ ਚਾਰ ਦੀਵਾਰੀ ਸੰਗਤ ਨੇ ਆਪਣੇ ਪੈਸੇ ਨਾਲ ਕਰ ਲਈ, ਤਾਂ ਇਹ ਕੋਈ ਪਾਪ ਥੋੜੀ ਕੀਤਾ? ਔਰ ਚਾਰ ਮਹੀਨੇ ਪਹਿਲਾਂ ਕਰੀ ਹੈ ਔਰ ਇਹਨਾਂ ਨੇ ਕੋਈ ਡਿਸਕਸ਼ਨ ਨਹੀਂ ਕਰੀ, ਕੋਈ ਟੇਬਲ ਟਾਕ ਰਾਹੀਂ ਸੋਲੂਸ਼ਨ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਅੱਜ ਦਾ ਕੋਈ ਕਿਸੇ ਕਿਸਮ ਦਾ ਨੋਟਿਸ ਨਹੀਂ, ਕੋਈ ਇਨਕੁਆਇਰੀ ਨਹੀਂ, ਕੋਈ ਗੱਲ ਨਹੀਂ, ਸਿਰਫ ਨਾਦਰਸ਼ਾਹੀ ਫਰਮਾਨ ਤੋਂ bahujan samaj party ਸਰਕਾਰ ਦੇ ਇਸ ਜ਼ਬਰ ਦਾ ਮੁਕਾਬਲਾ ਕਰੂਗੀ, ਸਰਕਾਰ ਦੇ ਇਸ ਜ਼ਬਰ ਨੂੰ ਜਨਤਾ ਦੇ ਵਿੱਚ ਜਾ ਕੇ ਨੰਗਾ ਕਰੂਗੀ। ਅਸੀਂ ਕੱਲ ਦੀ ਮੀਟਿੰਗ ਦੇ ਵਿੱਚ ਅਗਲੀ ਬੜੀ ਰੈਲੀ ਦਾ ਧੁਲੇਤੇ ਦੇ ਵਿੱਚ ਐਲਾਨ ਕਰਾਂਗੇ ਔਰ ਸਰਕਾਰ ਜਾਂ ਤਾਂ ਸੰਗਤ ਦੀਆਂ ਭਾਵਨਾ ਦਾ ਆਦਰ ਕਰੇ, ਨਹੀਂ ਤਾਂ ਸੰਗਤ ਦੇ
ਇਹ ਜਿਹੜਾ ਮਾਲ ਵਿਭਾਗ ਦੇ ਵਿੱਚ ਇਹ ਪਲੇਗਰਾਉਂਡ ਬੋਲਦੀ ਆ, ਪਰ ਉਹਦੇ ਉੱਤੇ ਅ, ਕੁਛ ਕੁ ਮੈਂਬਰਾਂ ਵੱਲੋਂ ਕਹਿ ਲਓ ਜਾਂ ਕੁਛ ਘਰਾਂ ਵੱਲੋਂ ਕਹਿ ਲਓ, ਇੱਥੇ ਕੰਧ ਕੀਤੀ ਗਈ ਸੀ, ਜਿਹੜਾ ਨਜਾਇਜ਼ ਕਬਜ਼ਾ ਕੀਤਾ ਗਿਆ ਸੀ ਉਸ ਪਲੇਗਰਾਉਂਡ ਦੇ ਵਿੱਚ। ਤੋਂ ਅੱਜ ਜਿਹੜਾ ਅਸੀਂ ਪ੍ਰੋਸੈਸ ਕੀਤਾ, ਮਤਾ ਪਾਇਆ, ਸਾਰਾ ਕੁਝ ਕਰਕੇ ਡੀਡੀਪੀਓ ਸਾਹਿਬ ਤੋਂ, ਡੀਸੀ ਸਾਹਿਬ ਤੋਂ ਆਰਡਰ ਹੋਏ ਸੀ। ਉਸੇ ਸੰਬੰਧ ਵਿੱਚ ਅੱਜ ਡੀਐਸਪੀ ਸਾਹਿਬ ਪੰਚਾਇਤ ਨੂੰ ਕਬਜ਼ਾ ਲੈ ਕੇ ਦੇਣ ਆਏ ਸੀ ਤੇ ਉਹਦੇ ਸੰਬੰਧ 'ਚ ਇਹ ਕੰਧ ਢਾਈ ਗਈ ਹੈ ਜੀ। ਇਹ ਬਿਲਕੁਲ ਨਜਾਇਜ਼ ਸੀ।
ਤੇ ਦਾ ਵਿੱਚ ਚੱਲਦਾ ਪਿਆ। ਇਹ ਨਜਾਇਜ਼ ਕਬਜ਼ਾ ਜਿਹੜਾ ਗਰਾਊਂਡ ਦੇ, ਪਲੇ ਗਰਾਊਂਡ ਦੇ ਉੱਪਰ ਹੋਇਆ ਸੀ, ਉਹਨੂੰ ਛਡਾਉਣ ਦੇ ਲਈ ਆ। ਇਹ ਪਹਿਲਾਂ ਵੀ ਥੋੜਾ ਚਿਰ, ਚਾਰ ਮਹੀਨੇ ਪਹਿਲਾਂ ਇਹ ਕਬਜ਼ਾ ਹਟਾਇਆ ਜਾ ਰਿਹਾ ਸੀ, ਉਦੋਂ ਸਾਨੂੰ ਰੋਕਤਾ ਇਹਨਾਂ ਨੇ, ਮੂਹਰੇ ਫੋਟੋਆਂ ਰੱਖਤੀਆਂ ਲਿਆ ਕੇ ਗੁਰੂ ਸਾਹਿਬਾਨਾਂ ਦੀਆਂ ਕੁਝ ਕੁ ਬੰਦਿਆਂ ਨੇ, ਜਦ ਕਿ ਸਾਰਾ ਐਸਸੀ ਸਮਾਜ ਸਾਡੇ ਨਾਲ ਸਹਿਮਤ ਆ ਵੀ ਇੱਥੇ ਗਰਾਊਂਡ ਬਣਨੀ ਚਾਹੀਦੀ ਆ। ਪਹਿਲਾਂ ਵੀ ਪਲੇ ਗਰਾਊਂਡ ਦੀ ਜਗ੍ਹਾ ਇਹ ਵੀ ਇੱਥੇ ਗਰਾਊਂਡ ਬਣਨੀ ਚਾਹੀਦੀ ਆ। ਕੁਝ ਕੁ ਲੋਕਾਂ ਵੱਲੋਂ ਇੱਥੇ ਕੰਧ ਪਾਈ ਪਾਈ ਜਾ ਰਹੀ ਆ ਵੀ ਬਾਰ-ਬਾਰ ਕੰਧ। ਹੁਣ ਅਸੀਂ ਕਾਨੂੰਨੀ ਕਾਰਵਾਈ ਕਰਕੇ ਡੀਸੀ ਸਾਹਿਬ ਦੇ ਆਰਡਰਾਂ ਹੀ ਇਹ ਕੰਧ ਹੀ ਅੱਜ ਕਬਜ਼ਾ ਲੈਣ ਢਾਹ ਦੇ ਪਏ ਸੀਗੇ। ਅੱਜ ਫੇਰ ਇੱਥੇ ਆ ਕੇ ਲੋਕੀ ਬਾਹਰੋਂ ਆ ਕੇ ਦੁਆ ਕਰਦੇ ਪਏ ਆ ਵੀ ਗੁਰਦੁਆਰਾ ਸਾਹਿਬ ਦੀ ਕੰਧ ਢਾਹ ਦਿੱਤੀ। ਪਰ ਅਸੀਂ ਇਹ ਕਹਿੰਦੇ ਆ ਵੀ ਸਾਰਿਆਂ ਨੂੰ ਵੀ ਕੋਈ ਵੀ ਇਹ ਚੀਜ਼ ਦੇ ਵਿੱਚ ਗੁੰਮਰਾਹ ਨਾ ਹੋ। ਸਾਡਾ ਐਸਸੀ ਭਾਈਚਾਰਾ ਸਾਡੇ ਨਾਲ ਸਾਰਾ ਸਹਿਮਤ ਆ। ਜਿਹੜੇ ਅਸੀਂ ਪਲੇ ਗਰਾਊਂਡ ਦਾ ਲਾਉਣਾ ਸੀਗਾ ਬੈਨਰ, ਉਹ ਵੀ ਇਹਨਾਂ ਨੇ ਪਾੜਿਆ ਆ ਕੇ ਇੱਥੇ ਮ- police ਦੀ ਮੌਜੂਦਗੀ ਦੇ ਵਿੱਚ ਆ ਕੇ ਸਾਰਾ ਕੁਝ ਇਹਨਾਂ ਨੇ ਪਾੜ ਕਰ ਸੱਦਿਆ। ਪਰ ਆਹ ਗੱਲਾਂ ਨਹੀਂ ਸਾਨੂੰ ਚਾਹੀਦੀਆਂ ਜਿਹੜੇ ਫਰਕ ਪਾਉਂਦੇ ਆ ਨਾ, ਗੁਰੂ ਘਰ ਦੇ ਨਾਂ ਤੇ ਬਦਨਾਮ ਕਰਨਾ ਚਾਹੁੰਦੇ ਆ ਪੰਚਾਇਤ ਨੂੰ ਜਾਂ ਕੁਝ ਵੀ। ਸਾ- ਅਸੀਂ ਸਾਰਿਆਂ ਦਾ, ਸਾਰਿਆਂ ਦੇ ਸਾਂਝੇ ਪੰਚਾਇਤ ਹੁੰਦੀ ਆ, ਇਦਾਂ ਦਾ ਕੋਈ ਪੱਖਪਾਤ ਨਹੀਂ। ਜੇ ਅਸੀਂ ਉਹਨਾਂ ਦੂਈਆਂ ਬਰਾਦਰੀਆਂ ਤੋਂ ਨਾ ਖੱਤੇ ਛਡਾਵਾਂਗੇ, ਨਾ ਜ਼ਮੀਨਾਂ ਛਡਾਵਾਂਗੇ, ਸਾਨੂੰ ਤਾਂ ਕਹਿਣ। ਅਸੀਂ ਤਾਂ ਬਰਾਦਰੀਆਂ ਦੇ ਵਿੱਚ ਫਰਕ ਪਾਉਂਦੇ ਨਹੀਂ ਹੈਗੇ। ਸਿਰਫ ਅਸੀਂ ਆਪਣੇ ਪੰਚਾਇਤ ਦੀ ਗਰਾਊਂਡ ਜਿਹੜੀ ਗਰਾਊਂਡ
ਪੰਚਾਇਤ ਦੀ ਜਗ੍ਹਾ ਹੈਗੀ ਦਸ ਕਨਾਲ ਚਾਰ ਮਰਲੇ। ਛੇ ਮਹੀਨੇ ਦੇ ਨੀਅਰ ਅਬਾਊਟ ਇੱਥੇ ਕੰਧ ਕੀਤੀ ਹੋਈ ਸੀਗੀ। ਇਹਨਾਂ ਨੂੰ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਇਹਨਾਂ ਨੇ ਗੇਟ ਵੀ ਲਾ ਲਿਆ ਤੇ ਅਸੀਂ ਹੁਣ ਡੀਸੀ ਸਰ ਤੋਂ ਅ, police ਦੀ ਮੰਗ ਲੈ ਕੇ ਤੇ ਅਸੀਂ ਇਹ ਰਿਮੂਵ ਕਰਵਾਤਾ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।